ਹਰਜੋਤ ਸਿੰਘ ਜੀ, ਕੱਲ ਜਿਹੜੀ ਡੈਲਟਾ ਵਾਲੀ ਤੁਸੀਂ ਦੱਸੀ ਸੀਗੀ, ਉਹ ਪਾਇਲਟ ਦਾ ਨਾਮ ਤੁਸੀਂ ਦੱਸ ਚੁੱਕੇ ਸੀ ਜਾਂ ਰਹਿ ਗਿਆ ਸੀ ਉਦੋਂ? ਉਦੋਂ ਨਹੀਂ ਸੀ ਪਤਾ?
ਨਹੀਂ, ਰਹਿ ਗਿਆ ਸੀ, ਉਹ ਭਾਰਤੀ ਮੂਲ ਦਾ ਹੀ ਪਾਇਲਟ।
ਹਾਂਜੀ, ਉਹ ਆਪਣੇ ਜਿਹੜਾ ਦੱਸਦੇ ਜਾਈਏ, ਇਹ ਰੁਸਤਮ ਭਗਵਾਗਰ ਜਿਹੜਾ ਆ, ਉਹ ਏਵੀਏਟਰ ਸੀਗਾ। ਇਹ ਜਿਹੜਾ ਇਸ ਟਾਈਮ ਪਤਾ ਲੱਗ ਰਿਹਾ ਆ ਵੀ ਜਿਹੜਾ ਕੱਲ ਡੈਲਟਾ ਦੀ ਏਅਰਲਾਈਨਸ ਦਾ ਜਿਹੜਾ ਕੋ ਪਾਇਲਟ ਸੀ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਸੈਨ ਫਰਾਂਸਿਸਕੋ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ, ਇਹ ਕੋਈ ਹੋਰ ਨਹੀਂ, ਭਾਰਤੀ ਮੂਲ ਦਾ ਸੀ। ਭਾਰਤੀ ਮੂਲ ਵਾਲਿਆਂ ਦੀ ਸਾੜ ਸਤੀ ਕਹਿ ਲਓ ਵੀ ਚੱਲ ਰਹੀ ਹੈ ਤੇ ਜਾਂ ਜੋ ਉਹਨਾਂ ਦੀਆਂ ਕਰਤੂਤਾਂ ਉਹ ਜੱਗ ਜ਼ਾਹਰ ਹੋਣੀਆਂ ਸਾਹਮਣੇ ਹੋਈਆਂ ਆ। ਕੱਲ ਜਿਹੜੇ 9 ਗੁਜਰਾਤੀ ਆ ਇਲੀਗਲ ਗੈਂਬਲਿੰਗ ਰਿੰਗ ਦੇ ਵਿੱਚ, ਉਹ ਇੱਕ ਸੈਨ ਫਰਾਂਸਿਸਕੋ ਦੇ ਵਿੱਚ ਆਈਸ ਵਾਲਿਆਂ ਨੇ ਬੰਦਾ ਜਿਹੜਾ ਉਹ ਫੜਿਆ ਸੀ, ਮਲਟੀਪਲ DUI ਵਾਲਾ, ਪ੍ਰਾਪਰਟੀ ਡੈਮੇਜ ਕ੍ਰਾਈਮ ਦੇ ਵਿੱਚ ਫੜਨ ਜਾਣ ਵਾਲਾ। ਸੋ ਇਹ ਜਿਹੜਾ ਕੋ ਪਾਇਲਟ ਡੈਲਟਾ ਏਅਰਲਾਈਨਸ ਦਾ ਰਸਤਮ ਜਿਹੜਾ ਆ ਬਗਵਾਗਰ, 34 ਸਾਲਾਂ ਦਾ, ਜੋ ਕਿ ਫਲੋਰੀਡਾ ਤੋਂ ਆ ਉਦਾਂ, ਇਸ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀ ਤੇ 5 ਮਿਲੀਅਨ ਡਾਲਰ ਦੀ ਜਿਹੜੀ ਇਸ ਟਾਈਮ ਬੇਲ ਅਮਾਉਂਟ ਦੇ ਉੱਤੇ ਇਸ ਨੂੰ ਜਿਹੜਾ ਉਹ ਅੰਦਰ ਡੱਕਿਆ ਆ। ਫੈਡਰਲ ਇਨਵੈਸਟੀਗੇਸ਼ਨ ਇਸ ਦੇ ਉੱਤੇ ਚੱਲ ਰਹੀ ਆ। ਸੋ ਕਹਿੰਦੇ ਵੀ 5 count oral copulation with child, 10 ਸਾਲ ਤੋਂ ਛੋਟੇ ਬੱਚੇ ਦੇ ਨਾਲ ਕੁਕਰਮ, ਦੇਖ ਲਓ, ਅਜਿਹੇ ਜਿਹੜੇ ਬੰਦੇ ਦੇ ਉੱਤੇ ਜਿਹੜੇ ਦੋਸ਼ ਜਿਹੜੇ ਉਹ ਲੱਗੇ ਹੋਏ ਹੈਗੇ ਆ। ਸੋ ਕਹਿੰਦੇ ਵੀ ਲੋਕਾਂ ਦੇ ਸਾਹਮਣੇ ਇਸ ਨੂੰ ਡੈਲਟਾ ਦੀ ਜਿਹੜੀ ਫਲਾਈਟ 2809 ਸੀਗੀ, ਉਸ ਦੇ ਵਿੱਚ ਕੱਲ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀ, ਜਦ ਮਿਨੀਐਪੋਲਿਸ ਤੋਂ ਇਹ ਸੈਨ ਫਰਾਂਸਿਸਕੋ ਏਅਰਪੋਰਟ ਦੇ ਉੱਤੇ ਲੈਂਡ ਹੋਈ ਆ। ਜਿੱਦਾਂ ਹੀ ਇਹ ਉਤਰੇ, ਇਹ ਜਿਹੜੇ ਕਾਕਪਿਟ ਦੇ ਵਿੱਚ ਜਿਹੜੇ ਲਾ ਐਨਫੋਰਸਮੈਂਟ ਵਾਲੇ ਆ, ਉਹਨਾਂ ਨੇ ਸਟਾਰਮ ਕੀਤਾ, ਇਹਨੂੰ ਅਰੈਸਟ ਕੀਤਾ ਤੇ ਫਿਰ ਸਾਰਿਆਂ ਦੇ ਸਾਹਮਣੇ ਕੜੀਆਂ ਲਾ ਕੇ ਜਿਹੜੇ ਕਹਿੰਦੇ ਵੀ ਇਸ ਨੂੰ ਉਥੋਂ ਕੈਬਿਨ ਡੋਰ ਥਾਣੀ ਜਿਹੜਾ ਉਹ ਬਾਹਰ ਕੱਢਿਆ ਗਿਆ ਆ। ਸੋ ਕਈ ਜਿਹੜੇ ਆਈ ਵਿਟਨੈਸ ਅਕਾਊਂਟ ਆ, ਉਹਨਾਂ ਨੇ ਸੈਨ ਫਰਾਂਸਿਸਕੋ ਕ੍ਰੋਨਿਕਲ ਦੇ ਨਾਲ ਗੱਲਬਾਤ ਕਰਕੇ ਜਿਹੜੀ ਆ ਉਹ ਚੱਲੀ ਆ। ਇਹਦੀ ਜਿਹੜੀ ਫੁਟੇਜ ਵੀ ਜਿਹੜੀ ਹਰਜੋਤ ਸਿੰਘ ਜੀ ਕਾਫੀ ਵਾਇਰਲ ਹੋਈ ਆ। ਸ਼ੈਰਿਫ ਦੱਸ ਰਹੇ ਆ ਵੀ ਇਨਵੈਸਟੀਗੇਸ਼ਨ ਕਈ ਮਹੀਨਿਆਂ ਦੀ ਜਿਹੜੀ ਇਸ ਦੇ ਉਲਟ ਚੱਲ ਰਹੀ ਸੀ, ਜਿਹੜੇ ਇਸ ਦੇ ਉੱਤੇ ਕਥਿਤ ਤੌਰ ਦੇ ਉੱਤੇ ਜਿਹੜੇ sex crimes against a child ਜਿਹੜੇ ਰਿਪੋਰਟ ਕੀਤੇ ਗਏ ਸੀ। Multi month investigation Contra Costa County Sheriff Office ਦੇ ਦੁਆਰਾ ਇਸ ਦੇ ਉਲਟ ਜਿਹੜੀ ਉਹ ਚਲਾਈ ਗਈ ਸੀ। ਸੋ ਲਾਸਟ ਨੋਨ ਐਡਰੈਸ ਰੁਸਤਮ ਦਾ ਜਿਹੜਾ ਕੰਟਰਾ ਕੋਸਟਾ ਕਾਉਂਟੀ ਦਾ ਮੈਵਿਸ ਪਲੇਸ ਸੈਨ ਰਮੋਨ ਦੇ ਵਿੱਚ ਆ ਤੇ ਹੁਣ ਉਦਾਂ ਇਹ ਫਲੋਰੀਡਾ ਦੇ ਵਿੱਚ ਰਹਿ ਰਿਹਾ ਸੀ। ਡੈਲਟਾ ਏਅਰਲਾਈਨ ਨੇ ਜਲਦੀ ਜਲਦੀ ਇਸ ਨੂੰ ਲਾਂਭੇ ਕੀਤਾ ਵੀ ਭਾਈ ਇਹਦੇ ਨਾਲ ਸਾਡਾ ਕੋਈ ਜਿਹੜਾ ਜੀ ਸੰਬੰਧ ਨਹੀਂ ਹੈਗਾ ਤੇ ਕੰਪਨੀ ਦੇ ਸਟੇਟਮੈਂਟ ਜਾਰੀ ਕੀਤੀ, ਕਹਿੰਦੇ ਵੀ ਇਹ ਜਿਹੜੇ ਚਾਰजेस ਦਾ ਸਾਨੂੰ ਪਤਾ ਲੱਗਾ, ਸਾਨੂੰ ਬਹੁਤ ਅਫਸੋਸ ਆ, ਅਸੀਂ ਅਪੋਲਡ ਆ, ਸਾਨੂੰ ਬਹੁਤ ਗੁੱਸਾ ਜਿਹੜਾ ਆ ਜਿਹੜਾ ਉਹ ਹੋਇਆ ਆ ਤੇ ਕਹਿੰਦੇ ਵੀ ਅਸੀਂ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੇ ਆ। ਇਸ ਨਾਂ ਦੇਖੋ ਰੁਸਤਮ ਰੱਖਿਆ ਆ ਤੇ ਕੰਮ ਦੇਖੋ ਕਿਦਾਂ ਦੇ ਘਿਨਾਉਣੇ ਜਿਹੜੇ ਆ ਇਸ ਬੰਦੇ ਨੇ ਕੀਤੇ ਆ। ਸੋ ਇੱਕ ਹੋਰ ਭਾਰਤੀ ਮੂਲ ਦਾ ਜਿਹੜਾ ਬੰਦਾ ਆ, ਉਹ ਅਜਿਹੇ ਜਿਹੜੇ ਕੁਕਰਮ ਕਰਨ ਦੇ ਕਾਂਡ ਦੇ ਵਿੱਚ ਜਿਹੜਾ ਉਹ ਕੱਲ ਜਿਹੜਾ ਡੈਲਟਾ ਏਅਰਲਾਈਨ ਦਾ ਗ੍ਰਿਫਤਾਰ ਹੋਇਆ ਸੀ, ਉਹ ਉਸ ਦਾ ਜਿਹੜਾ ਹੁਣ ਸ਼ਕਲ ਆ ਉਹ ਸਾਹਮਣੇ ਆਈ ਆ।
ਜੀ।